JagmanSamra, ਇਹ ਨਾਮ ਪਿਛਲੇ ਲਗਭਗ ਇੱਕ ਹਫ਼ਤੇ ਤੋਂ ਪੰਜਾਬ 'ਚ ਬੱਚੇ ਬੱਚੇ ਦੀ ਜ਼ੁਬਾਨ ਤੇ ਹੈ। ਇਹ ਨਾਮ ਇਸ ਕਰਕੇ ਜ਼ੁਬਾਨ ਤੇ ਹੈ ਕਿਉਂਕਿ ਜੋ ਲਾਈਵ ਹੋ ਕੇ ਇਸਨੇ ਕੁਝ ਵੀਡੀਓ ਸਾਂਝੀਆਂ ਕੀਤੀਆਂ ਨੇ। ਹਾਲਾਂਕਿ ਉਹ ਵੀਡੀਓ ਅਸੀਂ ਤੁਹਾਨੂੰ ਨਹੀਂ ਵਿਖਾਵਾਂਗੇ ਕਿਉਂਕਿ ਕਈ ਤਰ੍ਹਾਂ ਦੇ ਸਵਾਲ ਉਹਨਾਂ ਵੀਡੀਓਜ਼ ਨੂੰ ਲੈ ਕੇ ਨੇ, ਪਰ ਜੋ ਵੀਡੀਓ ਮੁੱਖ ਮੰਤਰੀ ਭਗਵੰਤ ਮਾਨ ਦੀ ਉਹ ਵੀਡੀਓ ਕਹੀ ਜਾ ਰਹੀ ਹੈ, ਇਸ ਸ਼ਖਸ ਵੱਲੋਂ ਇਹ ਤਮਾਮ ਦਾਅਵੇ ਕੀਤੇ ਜਾ ਰਹੇ ਨੇ। ਉਹ ਗੱਲ ਵੱਖਰੀ ਹੈ ਕਿ ਇਹਦੇ ਤੇ ਪਰਚੇ ਵੀ ਦਰਜ ਹੋਏ ਨੇ, ਕੋਰਟ ਦੇ ਫੈਸਲੇ ਵੀ ਆ ਗਏ ਨੇ ਉਸ ਵੀਡੀਓ ਨੂੰ ਸਾਰੀ ਜਗ੍ਹਾ ਤੋਂ ਹਟਾਉਣ ਦੇ, ਪਰ ਇਹ ਨਾਮ ਅੱਜਕੱਲ੍ਹ ਚਰਚਾ ਦੇ ਵਿੱਚ ਹੈ, Jagman Samra। ਪਰ ਸਭ ਤੋਂ ਵੱਡਾ ਸਵਾਲ ਹੈ ਕਿ ਆਖਿਰਕਾਰ ਇਹ Jagman Samra ਹੈ ਕੌਣ, ਇਹਦੇ ਪਿੱਛੇ ਦੀ ਕਹਾਣੀ ਕੀ ਹੈ, ਇਹਦਾ ਮੁੱਖ ਮੰਤਰੀ ਨਾਲ ਕੀ ਕੁਝ ਲੈਣਾ ਦੇਣਾ। ਅੱਜ ਇਸ ਵੀਡੀਓ ਦੇ ਵਿੱਚ ਉਹ ਤੁਹਾਨੂੰ ਸਾਰੀ ਜਾਣਕਾਰੀ ਅਸੀਂ ਦਵਾਂਗੇ। Point of Punjab ਦੇ ਨਾਲ ਤੁਸੀਂ ਜੁੜੇ ਹੋ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਫੇਕ ਵੀਡੀਓ ਸੋਸ਼ਲ ਮੀਡੀਆ ਤੇ ਅਪਲੋਡ ਕਰਕੇ ਸੁਰਖੀਆਂ ਚ ਆਇਆ Jagmandeep Singh ਉਰਫ Jagman Samra ਬੇਹੱਦ ਸ਼ਾਤਿਰ ਬੰਦਾ। ਉਹ ਪੰਜਾਬ ਦੇ ਮੁੱਖ ਮੰਤਰੀ ਨੂੰ ਲਗਾਤਾਰ ਗਲਤ ਬਿਆਨਬਾਜ਼ੀਆਂ ਉਹਦੇ ਲਈ ਕਰ ਰਿਹਾ ਹੈ। ਹਾਲਾਂਕਿ ਪੰਜਾਬ ਪੁਲਿਸ ਨੇ ਹੁਣ ਉਸ ਤੇ ਸ਼ਿਕੰਜਾ ਕੱਸਣਾ ਸ਼ੁਰੂ ਕਰ ਦਿੱਤਾ ਹੈ। ਉਸ ਦੇ ਅਰੈਸਟ ਵਾਰੰਟ ਜਾਰੀ ਕਰ ਦਿੱਤੇ ਗਏ ਨੇ। ਉਸ ਦੀ ਪ੍ਰਾਪਰਟੀ ਅਟੈਚ ਕਰਨ ਦੇ ਸਮੇਤ ਹੋਰ ਕਈ ਕਾਰਵਾਈਆਂ ਦੀ ਤਿਆਰੀ ਚੱਲ ਰਹੀ ਹੈ, ਪਰ ਪੁਲਿਸ ਨੂੰ ਚਕਮਾ ਦੇਣ ਦਾ ਇਹ ਪੁਰਾਣਾ ਖਿਡਾਰੀ ਰਿਹਾ ਹੈ। ਲਗਭਗ 3 ਸਾਲ ਪਹਿਲਾਂ ਉਹ ਕੈਨੇਡਾ ਫਰਾਰ ਹੋ ਗਿਆ ਸੀ। ਉਸ ਦੇ ਵਿਦੇਸ਼ ਭੱਜਣ ਦੀ ਕਹਾਣੀ ਵੀ ਬੇਹੱਦ ਦਿਲਚਸਪ ਹੈ। ਇਹ ਉਹ ਸਮੇਂ ਸੀ ਜਦੋਂ ਇਲਾਜ ਦੇ ਬਹਾਨੇ ਉਹ ਪੰਜਾਬ ਪੁਲਿਸ ਦੀ ਕਸਟਡੀ ਤੋਂ ਭੱਜਿਆ ਸੀ ਔਰ ਜਦੋਂ 2022 ਦੇ ਵਿਧਾਨ ਸਭਾ ਚੋਣ ਚੱਲ ਰਹੇ ਸੀ, ਕੋਡ ਆਫ ਕੰਡਕਟ ਲੱਗਿਆ ਹੋਇਆ ਸੀ, ਪੁਲਿਸ ਪੂਰੀ ਤਰ੍ਹਾਂ ਅਲਰਟ ਸੀ। 4 ਪੁਲਿਸ ਮੁਲਾਜ਼ਮ ਉਸ ਤੇ 24 ਘੰਟੇ ਨਜ਼ਰ ਰੱਖ ਰਹੇ ਸੀ। ਇਸ ਦਰਮਿਆਨ ਉਹ ਜੇਲ੍ਹ ਤੋਂ ਫਰਾਰ ਹੋ ਕੇ ਸਿੱਧਾ ਵਿਦੇਸ਼ ਭੱਜ ਗਿਆ। ਸੂਤਰਾਂ ਦੀ ਮੰਨੀਏ ਤਾਂ ਉਸਨੇ ਇਸ ਤਰ੍ਹਾਂ ਸੈਟਿੰਗ ਰੱਖੀ ਹੋਈ ਸੀ ਕਿ ਜੇਲ੍ਹ ਤੋਂ ਨਿਕਲਦੇ ਹੀ ਉਹ ਕੈਨੇਡਾ ਪਹੁੰਚ ਗਿਆ ਸੀ। ਜਗਮਨ ਪੁਲਿਸ ਨੂੰ ਚਕਮਾ ਦੇ ਕੇ ਵਿਦੇਸ਼ ਭੱਜਣ ਦੀ ਕਹਾਣੀ ਆਖਿਰਕਾਰ ਕੀ ਹੈ, ਉਹ ਵੀ ਤੁਹਾਨੂੰ ਦੱਸਦੇ ਹਾਂ। ਦਰਅਸਲ ਬਿਮਾਰੀ ਦੇ ਬਹਾਨੇ ਜੇਲ੍ਹ ਤੋਂ ਫਰੀਦਕੋਟ ਹਸਪਤਾਲ ਪਹੁੰਚਿਆ ਸੀ Jagman Samra, ਜਿਹੜਾ ਉਹ ਮੂਲ ਰੂਪ ਤੋਂ ਸੰਗਰੂਰ ਜ਼ਿਲ੍ਹੇ ਦੇ ਪਿੰਡ ਫਾਗੂਵਾਲਾ ਦਾ ਰਹਿਣ ਵਾਲਾ, ਜਦਕਿ ਉਸ ਦੇ ਕੋਲ ਕੈਨੇਡਾ ਦੀ ਸਿਟੀਜ਼ਨਸ਼ਿਪ ਹੈ। 28 ਨਵੰਬਰ 2020 ਨੂੰ ਉਸ ਤੇ ਧੋਖਾਧੜੀ ਦਾ ਇੱਕ ਪਰਚਾ ਫਿਰੋਜ਼ਪੁਰ ਦੇ ਥਾਣਾ ਤਲਵੰਡੀ ਭਾਈ 'ਚ ਦਰਜ ਹੋਇਆ ਸੀ। ਪੁਲਿਸ ਨੇ ਫੜ ਕੇ ਉਸ ਨੂੰ ਜੇਲ੍ਹ ਭੇਜਤਾ। 2021 ਵਿੱਚ ਫਰੀਦਕੋਟ ਦੇ ਹਸਪਤਾਲ 'ਚ ਉਹਨੂੰ ਭਰਤੀ ਕਰਾਇਆ ਗਿਆ। ਦਰਅਸਲ 23 ਦਸੰਬਰ 2021 ਨੂੰ ਬਿਮਾਰ ਹੋਣ ਤੋਂ ਬਾਅਦ ਉਹ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ 'ਤੇ ਭਰਤੀ ਹੋਇਆ। ਉਸ ਦੀ ਨਿਗਰਾਨੀ 4 ਪੁਲਿਸ ਮੁਲਾਜ਼ਮ ਹਰਕਵੀਰ ਸਿੰਘ, ਅੰਦੀਪ ਸਿੰਘ, ਸੁਖਪਾਲ ਸਿੰਘ ਅਤੇ ਅਮਨਦੀਪ ਸਿੰਘ ਤਾਇਨਾਤ ਕੀਤੇ ਗਏ ਸੀ। ਪੁਲਿਸ ਦੇ ਮੁਤਾਬਕ ਜਗਮਨ ਪੂਰੇ 40 ਦਿਨ ਹਸਪਤਾਲ 'ਚ ਰਿਹਾ। ਇਸ ਦੌਰਾਨ ਉਸਨੇ ਆਪਣੇ ਸਾਰਾ ਸਿਸਟਮ ਸੈੱਟ ਕੀਤਾ ਔਰ 11 ਜਨਵਰੀ 2022 ਨੂੰ ਸਵੇਰੇ 7:30 ਵਜੇ ਦੇ ਕਰੀਬ ਉਹ ਹਸਪਤਾਲ 'ਚ ਮੌਕਾ ਵੇਖ ਕੇ ਫਰਾਰ ਹੋ ਗਿਆ। ਹਾਲਾਂਕਿ ਘਟਨਾ ਤੋਂ ਬਾਅਦ ਚਾਰੇ ਪੁਲਿਸ ਮੁਲਾਜ਼ਮ ਉਸ ਦੀ ਤਲਾਸ਼ 'ਚ ਲੱਗੇ ਰਹੇ, ਪਰ ਉਸ ਦਾ ਕੋਈ ਸੁਰਾਗ ਨਹੀਂ ਲੱਗਿਆ। ਉਸੇ ਦਿਨ ਦੁਪਹਿਰ 3 ਵਜੇ ਮੁਲਾਜ਼ਮਾਂ ਨੇ ਇਸ ਬਾਰੇ ਆਪਣੇ ਸੀਨੀਅਰ ਅਫਸਰਾਂ ਨੂੰ ਜਾਣਕਾਰੀ ਦਿੱਤੀ। ਹਾਲਾਂਕਿ ਪੁਲਿਸ ਨੇ ਇਸ ਨੂੰ ਲਾਪਰਵਾਹੀ ਮੰਨਿਆ ਸੀ ਔਰ ਨਾਲ ਹੀ ਕੇਸ ਵੀ ਦਰਜ ਕੀਤਾ ਸੀ।
ਆਰੋਪੀ ਜਗਮਨ ਖੁਦ ਵੀਡੀਓ 'ਚ ਦਾਅਵਾ ਕਰ ਚੁੱਕਿਆ ਹੈ ਕਿ ਉਹ ਇੰਡੀਆ ਦੀ ਜੇਲ੍ਹ ਤੋੜ ਕੇ ਭੱਜਿਆ ਸੀ। ਹਾਲਾਂਕਿ ਭੱਜਣ 'ਚ ਕਿਵੇਂ ਕਾਮਯਾਬ ਹੋਇਆ, ਇਹ ਅੱਜ ਤੱਕ ਇੱਕ ਪਹੇਲੀ ਹੈ। ਮੰਨਿਆ ਜਾਂਦਾ ਹੈ ਕਿ ਉਸਨੇ ਪੂਰੀ ਰਣਨੀਤੀ ਤਿਆਰ ਕੀਤੀ ਸੀ। ਇਸ ਤੋਂ ਬਾਅਦ ਉਹ ਬਾਹਰ ਪਹੁੰਚਿਆ, ਜਿੱਥੇ ਉਹ ਕੋਇਨ ਦਾ ਕਾਰੋਬਾਰ ਕਰਦਾ ਰਿਹਾ, ਕਿਉਂਕਿ ਆਪਣੇ ਫੇਸਬੁੱਕ ਔਰ ਇੰਸਟਾਗ੍ਰਾਮ ਤੇ ਉਹ ਖੁਲਾਸਾ ਕੋਇਨ ਦਾ ਪ੍ਰਚਾਰ ਕਰਕੇ ਕਰਦਾ ਰਿਹਾ ਸੀ ਔਰ ਇੰਸਟਾਗ੍ਰਾਮ ਤੇ ਵੀ ਇਹ ਖੁਲਾਸੇ ਕਰਦਾ ਰਿਹਾ। ਉਸਨੇ ਇੱਕ ਪੋਸਟ 'ਚ ਚੰਡੀਗੜ੍ਹ, ਸੰਗਰੂਰ, ਲੁਧਿਆਣਾ, ਨਾਭਾ, ਬਠਿੰਡੇ ਤੇ ਜ਼ੀਰਕਪੁਰ ਦੇ ਨੰਬਰ ਜਾਰੀ ਕੀਤੇ, ਨਾਲ ਹੀ ਆਪਣਾ ਨੈਟਵਰਕ ਹੋਣ ਦਾ ਦਾਅਵਾ ਵੀ ਕੀਤਾ ਸੀ। ਸੋਸ਼ਲ ਮੀਡੀਆ ਤੇ ਬਣਾਏ ਗਏ ਆਪਣੇ ਅਕਾਊਂਟ 'ਚ ਆਰੋਪੀ ਨੇ ਲਿਖਿਆ ਕਿ ਉਹ FFF store 'ਚ ਕੰਮ ਕਰਦਾ ਹੈ ਔਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਪੜ੍ਹਾਈ ਕੀਤੀ ਹੈ। ਦੱਸਿਆ ਜਾ ਰਿਹਾ ਹੈ ਕਿ ਉਹ ਵੈਂਕੂਵਰ, ਬ੍ਰਿਟਿਸ਼ ਕੋਲੰਬੀਆ 'ਚ ਰਹਿੰਦਾ। ਇਸ ਅਕਾਊਂਟ ਤੋਂ ਹੁਣ ਤੱਕ 36,000 ਫਾਲੋਅਰ ਉਹਦੇ ਹੈਗੇ ਹੈ ਔਰ ਐਸੇ ਤੋਂ ਉਹਨੇ ਮੁੱਖ ਮੰਤਰੀ ਨਾਲ ਸੰਬੰਧਿਤ ਉਹ ਪੋਸਟ ਅਪਲੋਡ ਕੀਤੀ ਸੀ। ਜਦੋਂ ਉਹਨੇ ਇਹ ਪੋਸਟ ਪਾਈ ਤਾਂ ਪੰਜਾਬ ਪੁਲਿਸ ਹਰਕਤ 'ਚ ਆਈ। ਕਾਫੀ ਸਮੇਂ ਤੋਂ ਇਹ ਮਾਮਲਾ ਠੰਡੇ ਬਸਤੇ ਚੱਲ ਰਿਹਾ ਸੀ। 20 ਅਕਤੂਬਰ ਨੂੰ ਜਿਵੇਂ ਹੀ ਇਸ ਨੇ CM ਦਾ ਇੱਕ ਫੇਕ ਵੀਡੀਓ ਸ਼ੇਅਰ ਕੀਤਾ, ਉਸ ਤੋਂ ਬਾਅਦ ਪੁਲਿਸ ਐਕਸ਼ਨ 'ਚ ਆਈ। ਨਾਲ ਹੀ ਉਸ ਦੇ ਖਿਲਾਫ ਪਹਿਲਾਂ ਹੀ ਮੋਹਾਲੀ ਦੇ ਸਾਈਬਰ ਸੈੱਲ ਥਾਣੇ 'ਚ ਕੇਸ ਦਰਜ ਕੀਤਾ ਗਿਆ ਸੀ। ਇਸ ਤੋਂ ਬਾਅਦ ਪੁਲਿਸ ਨੇ ਉਸੇ ਦਿਨ ਫੇਸਬੁੱਕ ਤੇ ਇੰਸਟਾਗ੍ਰਾਮ ਨੂੰ ਨੋਟਿਸ ਭੇਜਿਆ, ਜਿਸ ਤੋਂ ਬਾਅਦ ਮੋਹਾਲੀ ਅਦਾਲਤ ਨੇ ਫੇਸਬੁੱਕ ਨੂੰ 24 ਘੰਟੇ 'ਚ ਪੋਸਟ ਹਟਾਉਣ ਦੇ ਹੁਕਮ ਦਿੱਤੇ ਔਰ ਜਿਸ ਤੋਂ ਬਾਅਦ ਉਹ ਇੰਸਟਾਗ੍ਰਾਮ ਤੇ ਐਕਟਿਵ ਹੋ ਗਿਆ। ਆਰੋਪੀ Jagman Samra ਤੇ ਹੁਣ ਐਕਸ਼ਨ ਦੀ ਤਿਆਰੀ ਹੈ। ਅਰੈਸਟ ਵਾਰੰਟ ਜਾਰੀ ਕਰਨ ਤੋਂ ਬਾਅਦ ਉਸ ਦੀ ਪ੍ਰਾਪਰਟੀ ਅਟੈਚ ਕੀਤੀ ਜਾਏਗੀ। ਦੂਜੇ ਪਾਸੇ ਆਰੋਪੀ ਨੇ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਦਾਅਵਾ ਕੀਤਾ ਹੈ ਕਿ ਉਸ ਦੇ ਜਾਣਕਾਰਾਂ ਨੂੰ ਜਾਂ ਉਸ ਦੇ ਰਿਸ਼ਤੇਦਾਰਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਫਿਰੋਜ਼ਪੁਰ ਦੇ ਤਲਵੰਡੀ ਭਾਈ ਥਾਣੇ 'ਚ ਧਾਰਾ 420 ਤੇ 120 ਬੀ ਦੇ ਤਹਿਤ FIR ਦਰਜ ਹੋਈ ਹੈ, ਜਦਕਿ ਦੂਜਾ ਮਾਮਲਾ ਸੰਗਰੂਰ ਥਾਣੇ 'ਚ 2021 'ਚ ਦਰਜ ਸੀ। ਇਹ ਧੋਖਾਧੜੀ ਤੇ IT act ਨਾਲ ਸੰਬੰਧਿਤ ਹੈ, ਜਦਕਿ ਤੀਜੀ FIR Faridkot city ਥਾਣੇ 'ਚ ਦਰਜ ਹੈ। ਸੋ ਇਹ Jagman Samra ਦਾ ਪੂਰਾ ਡਿਟੇਲ ਤੁਹਾਨੂੰ ਦੱਸਦਾ ਕਿ ਆਖਿਰਕਾਰ Jagman Samra ਹੈ ਕੌਣ ਔਰ Jagman Samra ਦਾ ਪਿਛੋਕੜ ਆਖਿਰਕਾਰ ਕੀ ਹੈ। ਪਰ ਕੁੱਲ ਮਿਲਾ ਕੇ ਇਹੀ ਉਹ Jagman Samra ਹੈ ਜੋ ਕਿ ਲਗਭਗ ਪਿਛਲੇ ਹਫਤੇ 10 ਦਿਨ ਤੋਂ ਪੰਜਾਬ 'ਚ ਚਰਚਾ ਦਾ ਵਿਸ਼ਾ ਬਣਿਆ ਹੋਇਆ।